ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਲਾਗੇ ਦੀ ਲਾਉਣ ਮੱਕੀ ਨੂੰ ਪਾਣੀ ਦੂਜਾ। ਇਹ ਆਪਣੀ 9208 ਬੀਜ ਆ ਮੱਕੀ ਦਾ, ਬਾਕੀ ਵਧੀਆ ਖੜੀ ਆ ਪੂਰੀ। ਤੇ ਅੱਜ ਵਾਲੀ ਵੀਡੀਓ 'ਚ ਆਪਾਂ ਦਿਖਾਈ ਆ ਤੁਹਾਨੂੰ, ਕੱਲ ਆਪਾਂ ਰੇਹ ਪਾਇਆ ਇਹ 'ਚ ਯੂਰੀਆ। ਤੇ ਲਾਈਟ ਆਈ ਆ 10 ਵਜੇ, ਲੱਗਿਆ ਹੋਇਆ ਬੰਦਾ ਭਰਨ, ਪਰਸੋਂ ਤੱਕ ਨਿਬੜ ਜੂਗਾ ਇੱਧਰ ਮੱਕੀ ਭਰਨ ਦਾ ਕੰਮ। ਤੇ ਬਾਕੀ ਜਿਹੜੇ ਆਪਾਂ ਦੂਈ ਮੋਟਰ ਤੇ ਆਲੂ ਪੱਟਿਆ ਚਿਪਸੋਨਾ ਬੰਨ, ਉਧਰ ਬਿਜਾਉਨੇ ਅੱਜ ਮੱਕੀ ਜਾ ਕੇ। ਜ਼ਮੀਨ ਵਾਹੀ ਹੋਈ ਆ, ਮਾਰ ਕੇ ਸੁਹਾਗਾ। ਬਾਕੀ ਡਾਇਮੰਡ ਦੀ ਪਟਾਈ ਵੀ ਚੱਲਦੀ ਆ। ਬਾਕੀ ਚਲੋ ਜਾ ਕੇ ਬਿਜਾਉਨੇ ਆ ਮੱਕੀ। ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਕਿਸੇ ਵੀਰ ਨੇ ਨਹੀਂ ਕਰਿਆ। ਚੱਲੇ ਆ ਜੀ ਮੱਕੀ ਦੀ ਬਿਜਾਈ ਕਰਨ। ਰੇਹ ਬੀਜ ਲੈ ਲਿਆ ਆਪਾਂ ਤੇ ਨਾਲੇ ਖੇਤ ਨੂੰ ਸੁਹਾਗਾ ਮਾਰ ਦਾਂਗੇ। ਤੇ ਮਸ਼ੀਨ ਆਉਂਦੀ ਆ ਬਿਜਾਈ ਕਰਨ, ਸਾਨੂੰ ਆਪਾਂ ਸੁਹਾਗਾ ਮਾਰਦੇ ਆ ਜਾ ਕੇ, ਦਿਖਾਉਨੇ ਆ ਫਿਰ, ਵੀਡੀਓ ਨਾਲ ਬਣੇ ਰਹੋ। ਤੇ ਪਰਲਾ ਪਲਾਟ ਆਪਣਾ ਬੀਜਿਆ ਗਿਆ ਤੇ ਮੌਸਮ ਹੋ ਗਿਆ ਤੀ ਖਰਾਬ, ਕਣੀਆਂ ਉਤਰਿਆ ਤੀ, ਇਸ ਕਰਕੇ ਰੋਕਤਾ ਤੀ ਕੰਮ। ਮੀਂਹ ਤੋਂ ਬਾਅਦ ਫੇਰ ਲੱਗ ਗਏ ਬੀਜਣ ਮੱਕੀ ਵੈਕਿਊਮ ਵਾਲੀ ਮਸ਼ੀਨ ਨਾਲ। 1899 ਬੀਜ ਬੀਜ ਰਹੇ ਹਾਂ ਆਪਾਂ। ਦੇਖਦੇ ਹਾਂ ਕਿੱਲੇ ਦਾ ਉਹੀ 8 ਕਿਲੋ ਬੀਜ ਪਊਗਾ। ਦੇਖੋ ਇਦਾਂ ਦੇ ਬੈੱਡ ਬਣਦੇ ਨੇ ਪੂਰੇ ਵਧੀਆ। ਰੇਤਲੀ ਜ਼ਮੀਨ ਕਰਕੇ ਡਲੀ ਵੀ ਹੈ ਨਹੀਂ ਤੀ ਜ਼ਮੀਨ 'ਚ, ਵਧੀਆ ਬਰੀਕ ਤੀ। ਦੋ ਗੇਲ ਹਲਾਂ ਨਾਲੇ ਵਾਹੀ ਆ ਆਪਾਂ ਆਲੂ ਪੱਟੇ ਤੋਂ ਬਾਅਦ ਜਦੋਂ ਚੁਗਾਈ ਕਰਾਈ ਤੀ। ਜੌਨ ਡੀਅਰ 5405 ਗੈਲ ਚੱਲਦੀ ਆ ਵੈਕਿਊਮ ਵਾਲੀ ਮਸ਼ੀਨ। ਬਾਕੀ ਖੇਤ ਵੀ ਵਧੀਆ ਬਣਿਆ ਹੋਇਆ ਦੇਖੋ, ਰੇਤੇ ਖੇਤ ਕਰਕੇ ਪੂਰਾ ਬਰੀਕ ਆ।
ਬੀਜਿਆ ਗਿਆ ਜੀ ਸਾਰੀ ਖੇਤ ਮੱਕੀ, ਤੇ ਬਾਕੀ ਆਹ ਸਾਈਡਾਂ ਰਹਿ ਗਈਆਂ ਇੱਧਰ ਲਾਉਣ ਤੋਂ, ਤੇ ਲਾ ਰਿਹਾ ਵੀਰ। ਦੇਖੋ ਬੈੱਡ ਪੂਰੇ ਵਧੀਆ ਬਣੇ ਹੋਏ ਨੇ। ਰੇਤਲੇ ਖੇਤ ਦਾ ਇਹੀ ਫਾਇਦਾ, ਜੇ ਡਾਕਰ ਜ਼ਮੀਨ ਹੁੰਦੀ ਉਹ 'ਚ ਡਲੇ ਝਾਕੀ ਜਾਣੇ ਤੀ। ਪੂਰਾ ਬਰੀਕ ਬਣਿਆ ਹੋਇਆ ਖੇਤ ਦੇਖੋ। ਤੇ ਬਾਕੀ ਆਪਣੀ ਆਲੂਆਂ ਦੀ ਟਰਾਲੀ ਵੀ ਖੜ੍ਹੀ ਆ, ਉਹ ਵੀ ਲੈ ਕੇ ਜਾਣੀ ਆ, ਪਾ ਕੇ ਆਉਂਦੇ ਆ। ਗੱਡੀ ਖੜ੍ਹੀ ਆ ਸਟੋਰ 'ਚ, ਤੇ ਉਹ 'ਚ ਹੈਗਾ 150 ਗੱਟਾ, ਤੇ ਬਾਕੀ ਇੱਕ ਟਰਾਲੀ 'ਚ ਗੋਲੀ ਆ, ਦੋਏ ਟਰਾਲੀਆਂ ਪਾ ਕੇ ਆਉਂਦੇ ਆ ਆਹ ਬਿਜਾਈ ਹੋਣ ਤੋਂ ਬਾਅਦ। ਤੇ ਬਾਕੀ ਮੌਸਮ ਹੋ ਗਿਆ ਸਾਫ਼, ਪਹਿਲਾਂ ਹੋਈ ਤੀ ਬੱਦਲਵਾਈ ਕਾਫੀ। ਤੇ ਕੱਲ੍ਹ ਨੂੰ ਇਹਦੀਆਂ ਕੱਢਦੇ ਆ ਖਾਲੀਆਂ, ਖਾਲੀਆਂ ਕੱਢ ਕੇ ਕੋਏ ਕੂਏ ਲਵਾਉਂਦੇ ਆ। ਤੇ ਇੱਕ ਮੋਟਰ ਤੇ ਉੱਧਰ ਚੱਲਦਾ ਸੀ ਪਾਣੀ ਮੱਕੀ ਨੂੰ, ਤੇ ਪਿੰਡ ਵਾਲੀ ਮੋਟਰ ਤੇ ਰੇਹ ਪਾਉਣ ਲੱਗਿਆ ਹੋਇਆ ਬੰਦਾ। ਉੱਥੇ ਪਵਾਏ ਨੇ ਆਪਾਂ 10 ਥੈਲੇ, ਜਿਹੜੀ 1368 ਬੀਜੀ ਹੋਈ ਤੀ ਆਪਾਂ ਮੱਕੀ। ਬਾਕੀ ਇੱਕ ਥੈਲਾ ਡਾਈ ਦਾ ਪਾਇਆ ਆਪਾਂ ਉਰੇ, ਤੇ 1899 ਬੀਜ ਬੀਜਿਆ ਮੱਕੀ ਦਾ। ਬਾਕੀ ਡਾਇਮੰਡ ਦੀ ਪਟਾਈ ਵੀ ਚੱਲਦੀ ਆ ਉੱਧਰ ਆਪਣੀ, ਉੱਧਰ ਹੈਗੇ ਨੇ ਬੰਦੇ, ਸ਼ਾਮ ਨੂੰ ਲੋਡ ਕਰ ਲੈਣਗੇ ਆਪੇ। ਬਾਕੀ ਦੇਖਦੇ ਆ ਬੀ ਬੂ ਕਿੰਨਾ ਕੁ। ਖਾਲੀ ਓ ਆ, ਪਾ ਦਈਏ। ਆਪਣੇ ਕੋਲ ਬਚਦੀ ਮੱਕੀ ਪਈ ਤੀ, ਇਹ ਬੀਜੀ ਆਪਾਂ 1899, ਇਹ ਤਾਂ ਥੈਲੀਆਂ ਲੱਗ ਗਈਆਂ। ਇੱਕ ਆਹ ਪਈ ਤੀ 1368 ਦੀ ਬਚਦੀ, ਇਹ ਪਾਉਣੇ ਆ ਹੁਣ ਸਾਈਡਾਂ ਤੇ ਜਿਹੜੀ ਰਹਿੰਦੀ ਆ ਮਾੜਾ ਮੋਟਾ, ਨਹੀਂ ਇਹਨੇ ਖਰਾਬ ਹੀ ਹੋ ਜਾਣਾ, ਇਹਦੇ ਨਾਲ ਇਹ ਹੋ ਜਾਊਗੀ। ਤੇ ਉਨਾ ਹੀ ਟਾਈਮ ਲੈਂਦੀ ਆ ਇਹ ਵੀ 1899 ਜਿੰਨਾ ਹੀ। ਕੰਮ। ਬਾਕੀ ਦੇਖੋ, ਟੱਪ ਜੇ ਤਾਂ ਖਾਲੀ ਉਹਦੀ ਵਿੱਚ ਹੋਊਗਾ, ਦੇਖ ਲੈਣੇ ਜੇ ਸਰਦਾ ਸਾਰ ਲਾਂਗੇ, ਨਹੀਂ ਫਿਰ ਆਹ ਹੈਗੀ ਆ ਆਪਣੇ ਕੋਲ 1368, ਇਹ ਪਾ ਦਾਂਗੇ ਵਿੱਚ। ਇਹ ਵੀ ਮੱਕੀ ਬਹੁਤ ਵਧੀਆ ਏ, ਝਾੜ ਇਹਦਾ ਵੀ ਵਧੀਆ ਏ। ਐਤਕੀਂ ਕਾਫੀ ਲੱਗੀ ਐ ਇਹ ਵੀ ਦਾਨਵੀਰ ਵਾਲਿਆਂ ਦੀ 1368।
ਜਦੋਂ 1899 ਨਹੀਂ ਮਿਲਦੀ ਤੀ, ਜਦ ਇਹਦੀ ਬਿਜਾਈ ਬਹੁਤ ਕਰੀ ਹੈ ਲੋਕਾਂ ਨੇ। ਹੁਣ ਤਾਂ ਮੈਨੂੰ ਲੱਗਦਾ ਇਹ ਵੀ ਨਹੀਂ ਮਿਲਦੀ ਹੈਗੀ, ਮੁਸ਼ਕਲ ਆ। ਪਰ 1899 ਹੁਣ ਆਉਣ ਲੱਗ ਗਈ। ਵਿੱਚ ਨੂੰ ਰੇਟ ਕਰਤਾ ਤੀ ਇਹਨਾਂ ਨੇ 2700 ਦਾ ਦੁਕਾਨਾਂ ਵਾਲਿਆਂ ਨੇ। 1899 ਦਾ ਆਪਾਂ ਲੈ ਕੇ ਆਏ ਹਾਂ 2470 ਦੀ, ਜਿਹੜਾ ਉੱਪਰ ਪ੍ਰਿੰਟ ਰੇਟ ਆ ਉਹ ਹਿਸਾਬ ਨਾਲ। ਆ ਗਈ ਗ੍ਰੇਡਰ ਤੇ ਲੈ ਕੇ ਟਰਾਲੀ ਆਪਾਂ, ਤੇ ਬਾਕੀ ਇੱਧਰ ਵੀ ਆਪਣਾ ਮਾਲ ਗ੍ਰੇਡਰ ਹੋ ਰਿਹਾ ਤੇ ਬਾਕੀ ਕੁਛ ਪਿਆ ਵੀ ਆ। ਤੇ ਆ ਲਿਆਏ ਤੀ ਆਪਾਂ ਟਰਾਲੀ, ਜਿਹੜਾ ਕੱਲ੍ਹ ਰਹਿੰਦਾ ਸੀ ਹਲੇ ਆਪਣਾ ਮਾਲ ਪੈਣ ਤੋਂ ਟਰਾਲੀ 'ਚ, ਗੱਡੀ 'ਚ ਸੌਰੀ। ਤੇ ਬਾਕੀ ਆਹ ਖੜੀ ਆ ਟਰਾਲੀ, ਇਹ ਵੀ ਗੱਡੀ 'ਚ ਪਾਉਣਾ। ਬਾਕੀ ਆ ਚਿੱਟੇ ਬਾਰਦਾਨੇ 'ਚ ਪਿਆ ਆਪਣੇ ਵਾਲਾ ਆਲੂ, ਇਹ ਟਰਾਲੀ 'ਚ ਲੋਡ ਕਰਵਾ ਕੇ ਉੱਧਰ ਲੈ ਕੇ ਜਾਣਾ ਸਟੋਰ 'ਚ। ਇਹ ਅਚਾਰ ਫੈਕਟਰੀ ਆ, ਉਹ ਸਾਹਮਣੇ ਅਚਾਰ ਦੀਆਂ ਗੱਠਾਂ ਪਈਆਂ ਨੇ ਤੇ ਗ੍ਰੇਡਰ ਲਾਇਆ ਹੋਇਆ ਬਸ ਕੱਲਾ, ਔਰ ਗ੍ਰੇਡਰ ਹੋ ਕੇ ਮਾਲ ਫਿਰ ਸਟੋਰ 'ਚ ਲੈ ਕੇ ਜਾਂਦੇ ਆ। ਆਹ ਦੇਖੋ, ਆਪਣਾ ਹੀ ਪਿਆ ਇਹ DR potato ਸਾਰਾ ਹੀ, ਇਹ LR ਆ। ਬਾਕੀ ਕੁਛ ਬਾਰਦਾਨਾ ਉੱਧਰ ਵੀ ਪਿਆ ਏ ਚਿੱਟੇ ਰੰਗ ਵਾਲਾ। ਗੱਡੀ ਆ ਜਾਵੇ, ਫੋਨ ਕਰਿਆ ਗੱਡੀ ਵਾਲੇ ਨੂੰ, ਆ ਕੇ ਫਿਰ ਕਰਵਾਉਂਦੇ ਆ ਪਲਟੀ ਮਾਲ ਗੱਡੀ 'ਚ। ਤੇ ਬਾਕੀ ਖੜਾ 69 ਝੋਟਾ, ਗੱਡੀ ਆ ਜਾਵੇ ਫਿਰ ਪਾਉਣ ਲੱਗਦੇ ਆ। CRDI ਆ ਇਹ।
ਲਓ ਜੀ, ਅੱਜ ਵੀ ਫਿਰ ਤੁਹਾਨੂੰ ਪਤਾ ਹੀ ਆ, ਚਾਰ ਟਰੈਕਟਰਾਂ ਨਾਲ ਕੱਢੀ ਆ, ਹੁਣ ਲੱਗੇ ਨੇ ਤੋੜਨ। ਆਹ ਬਹੁਤ ਝੋਟਾ ਜੀ। ਆ ਵੀ 75, ਉਹ ਵੀ 75 ਅੱਜ। ਉਹ ਐਮ ਧਨੋਆ ਜੀ, ਉਧਰ PS Dhanoa ਦੋਏ। ਲਓ ਜੀ, ਨਿਕਲ ਗਈ ਟਰਾਲੀ। ਲਓ ਜੀ, ਕੱਢ ਲਿਆਂਦੇ।